एक बुके और दो। पुराने होने का मतलब ये नहीं भी नए नौ दिन से पुराने।
ਮੈਂ ਹੁਣ ਬੇਨਤੀ ਕਰਾਂਗਾ ਪ੍ਰਧਾਨ ਸਵਾਗਤ ਕਰਨ।
Rupani ji, just
Welcome, welcome.
Rupani ਸਵਾਗਤ ਕਰ ਰਹੇ ਨੇ। ਮੈਂ ਹੁਣ ਆਪਣੇ ਸੂਬਾ ਪ੍ਰਧਾਨ ਜਾਖੜ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਸਾਨੂੰ ਐਡਰੈਸ ਕਰਨ।
ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਹੈ, ਜਿੱਥੇ ਬੀਜੇਪੀ ਪਰਿਵਾਰ ਦੇ ਅੰਦਰ ਅੱਜ ਮੈਨੂੰ ਮੌਕਾ ਮਿਲਿਆ ਫਾਰਮਲ ਤੌਰ ਤੇ ਪੰਜਾਬ ਬੀਜੇਪੀ ਦਫ਼ਤਰ ਦੇ ਅੰਦਰ ਮਹਾਰਾਣੀ ਪ੍ਰਨੀਤ ਕੌਰ ਜੀ, ਜਿਨ੍ਹਾਂ ਨੇ ਹੁਣੇ ਕੁਝ ਦਿਨ ਪਹਿਲਾਂ ਦਿੱਲੀ ਬੀਜੇਪੀ ਹੈੱਡਕੁਆਰਟਰਸ 'ਤੇ ਪਾਰਟੀ ਜੁਆਇਨ ਕੀਤੀ, ਅੱਜ ਪਹਿਲੀ ਦਫਾ ਪੰਜਾਬ
ਬੀਜੇਪੀ ਦਫ਼ਤਰ ਤੇ ਪਹੁੰਚੇ ਹੈ, ਉਹਨਾਂ ਦਾ ਮੈਂ ਹਾਰਦਿਕ ਸਵਾਗਤ ਕਰਦਾ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅੱਜ ਮੈਂ ਦੁਬਾਰਾ, ਕਿਉਂਕਿ ਕੱਲ ਸੁਸ਼ੀਲ ਰਿੰਕੂ ਜੀ ਜੋ ਆਮ ਆਦਮੀ ਪਾਰਟੀ ਦੇ ਇਕਲੌਤੇ ਮੈਂਬਰ ਲੋਕ ਸਭਾ ਹੈਗੇ, ਕਿਉਂਕਿ ਅੱਜ ਤਾਈਂ ਫਾਰਮਲ ਅਸਤੀਫਾ ਜਾ ਕੇ ਸਪੀਕਰ ਸਾਹਿਬ ਨੂੰ ਦਿੱਤਾ ਨਹੀਂ, ਉਹ ਅੱਜ ਪਾਰਟੀ ਜੁਆਇਨ ਕਰ ਰਹੇ ਹੈ। ਮੈਂ ਇਹਨਾਂ ਦਾ ਬਹੁਤ ਹੀ ਦਿਲੋਂ ਸਵਾਗਤ ਕਰਦਾ। ਅੱਜ ਇੱਥੇ ਆਏ ਹੈ ਬੀਜੇਪੀ ਪੰਜਾਬ ਹੈੱਡਕੁਆਟਰ ਦੇ ਅੰਦਰ, ਮੈਂ ਉਹਨਾਂ ਦਾ ਬਹੁਤ ਹੀ ਸਵਾਗਤ ਕਰਦਾ। ਅੱਜ ਮੈਨੂੰ ਜਿੱਥੇ ਸੁਸ਼ੀਲ ਰਿੰਕੂ ਜੀ ਜਿਹੜੇ ਜਲੰਧਰ ਪਾਰਲੀਮਾਨੀ ਹਲਕੇ ਦੀ ਨੁਮਾਇੰਦਗੀ ਕਰ ਰਹੇ ਲੋਕ ਸਭਾ ਦੇ ਵਿੱਚ, ਉੱਥੇ ਹੀ ਜਲੰਧਰ ਵੈਸਟ ਤੋਂ ਐਮਐਲਏ ਸ਼ੀਤਲ ਅੰਗੁਰਾਲ ਜੀ ਦਾ ਅੱਜ ਇੱਥੇ ਕੱਲ ਬੀਜੇਪੀ ਹੈੱਡਕੁਆਟਰ ਦਿੱਲੀ 'ਚ ਜੁਆਇਨਿੰਗ ਇਹਨਾਂ ਦੀ ਹੋਈ ਸੀ, ਅੱਜ ਬੀਜੇਪੀ ਪੰਜਾਬ ਦਫ਼ਤਰ ਦੇ ਅੰਦਰ ਪਹੁੰਚਣ ਦਾ ਬਹੁਤ ਹੀ ਦਿਲੋਂ ਨਿੱਘਾ ਸਵਾਗਤ ਸਾਰਿਆਂ ਦਾ ਕਰਦਾ। ਬਹੁਤ ਹੀ ਅੱਜ ਖੁਸ਼ੀ ਦਾ ਮਾਹੌਲ ਹੈ। ਵੈਸੇ ਵੀ ਅੱਜ ਬੜਾ ਖੁਸ਼ੀਆਂ ਦਾ ਦਿਹਾੜਾ ਹੈ, ਜਿੱਥੇ ਪੰਜਾਬ ਬੀਜੇਪੀ ਪਰਿਵਾਰ 'ਚ ਵਾਧਾ ਹੋਇਆ ਹੈ, ਉੱਥੇ ਮੈਨੂੰ ਪਤਾ ਲੱਗਿਆ ਪੰਜਾਬ ਦੇ ਮੁੱਖ ਮੰਤਰੀ ਦੇ ਘਰੇ ਵੀ ਖੁਸ਼ੀਆਂ ਆਈਆਂ। ਮੈਂ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ, ਉਹਨਾਂ ਨੂੰ ਵਧਾਈ ਦਿੰਦਾ। ਅੱਜ ਉਹਨਾਂ ਦੇ ਘਰੇ ਲక్ష్ਮੀ ਆਈ ਹੈ, ਬਹੁਤ ਬਹੁਤ ਵਧਾਈ, ਹੋਰ ਵੀ ਵਧਾਈ ਉਹਨਾਂ ਨੂੰ, ਉਹਨਾਂ ਨੂੰ ਡਬਲ ਵਧਾਈ ਭਗਵੰਤ ਮਾਨ ਜੀ ਨੂੰ, ਕਿਉਂਕਿ ਜਿੱਥੇ ਅੱਜ ਪਰਿਵਾਰ ਦੇ ਅੰਦਰ ਲక్ష్ਮੀ ਆਈ ਹੈ, ਉਹ ਮੈਂ ਉਸ ਲక్ష్ਮੀ ਨੂੰ ਕੇਜਰੀਵਾਲ ਸਾਹਿਬ ਵਾਲੀ ਲక్ష్ਮੀ ਦੇ ਨਾਲ ਨਹੀਂ ਜੋੜਦਾ ਸਭ। ਉਹਨਾਂ ਦੇ ਘਰੇ ਜਾਂ ਉਹਨਾਂ ਦੀ ਪਾਰਟੀ 'ਚ ਜੋ ਲక్ష్ਮੀ ਆਈ ਸੀ ਉਹ ਲੋਕਾਂ ਦੀ ਸੀਗੀ, ਉਹ ਕਾਲਾ ਧਨ ਸੀਗਾ, ਉਹ ਲక్ష్ਮੀ ਉਹ ਸੀਗੀ, ਉਹ ਅੱਜ ਆਮ ਆਦਮੀ ਪਾਰਟੀ ਤੇ ਭਾਰੀ ਪੈ ਰਹੀ ਹੈ। ਪਰ ਅੱਜ ਜਿਹੜੀ ਬੇਟੀ ਉਹਨਾਂ ਦੇ ਘਰੇ ਪੈਦਾ ਹੋਈ ਹੈ, ਉਹਨੂੰ ਸਾਰੇ ਪਰਿਵਾਰ, ਸਾਰੇ ਪੰਜਾਬ ਕੰਨਿਓ ਅੱਜ ਅਸੀਸਾਂ ਤੇ ਉਹਨਾਂ ਨੂੰ ਲੋਕ ਵਧਾਈ ਦੇ ਰਹੇ ਹੈ, ਉਹਦੇ 'ਚ ਮੈਂ ਵੀ ਸ਼ਾਮਿਲ ਹਾਂ।
ਪਰ ਇਹਦੇ ਇਲਾਵਾ ਜਿਹੜੀ ਖੁਸ਼ੀ ਭਗਵੰਤ ਮਾਨ ਜੀ ਨੂੰ ਇਹਨਾਂ ਦਿਨਾਂ ਦੇ ਵਿੱਚ ਪ੍ਰਾਪਤ ਹੋਈ ਹੈ, ਅੱਜ ਤੋਂ ਸੱਤ ਦਿਨ ਪਹਿਲਾਂ, ਤੇ ਪੰਜਾਬ ਨੂੰ ਵੀ ਚਾਹੇ ਇਸ ਗੱਲ ਦੀ ਖੁਸ਼ੀ ਹੈ, ਚਾਹੇ ਕਿਸੇ ਹੋਰ ਤਰੀਕੇ ਨਾਲ ਖੁਸ਼ੀ ਹੋਈ ਹੋਣੀ ਹੈ, ਉਹ ਇਸ ਗੱਲ ਦੀ ਖੁਸ਼ੀ ਹੈ ਵੀ ਹੁਣ ਪੰਜਾਬ ਦਾ ਮੁੱਖ ਮੰਤਰੀ ਖੁਦ ਮੁਖਤਾਰ ਹੋ ਗਿਆ। ਜਿਨ੍ਹਾਂ ਦੇ ਹੱਥ 'ਚ ਲਗਾਮਾਂ ਸੀਗੀਆਂ, ਉਹ ਉਸ ਕਾਲੇ ਧਨ ਦੇ ਚੱਕਰ ਦੇ ਅੰਦਰ ਜਿਹੜੀ ਸ਼ਰਾਬ ਦੇ ਪਾਲਿਸੀ ਚੋਂ ਕੱਢ ਕੇ ਜਿਨ੍ਹਾਂ ਨੇ ਕੀਤੀ ਸੀ, ਉਹ ਅੱਜ ਸਲਾਖਾਂ ਦੇ ਪਿੱਛੇ ਹੈ। ਤੇ ਅੱਜ ਪਹਿਲੀ ਦਫਾ ਪੰਜਾਬ ਨੇ ਕਰੀਬਨ ਡੇਢ ਪੌਣੇ ਦੋ ਸਾਲ ਦੇ ਬਾਅਦ ਇੱਕ ਖੁਦ ਮੁਖਤਿਆਰ ਚੀਫ ਮਿਨਿਸਟਰ ਮਿਲਿਆ। ਤੇ ਅੱਜ ਦੇ ਬਾਅਦ ਭਗਵੰਤ ਮਾਨ ਜੀ ਇਸ ਗੱਲ ਦਾ ਉਲਾਮਾ ਨਹੀਂ ਕਿਸੇ ਨੂੰ ਦੇ ਸਕਦੇ, ਕਿਉਂਕਿ ਉਸ ਦਿਨ ਜਿਸ ਦਿਨ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਹੋਈ ਹੈ ਦਿੱਲੀ ਦੇ ਅੰਦਰ, ਐਨਫੋਰਸਮੈਂਟ ਡਾਇਰੈਕਟੋਰੇਟ ਨੇ ਗ੍ਰਿਫਤਾਰ ਕੀਤਾ ਹੈ, ਉਸ ਦਿਨ ਰੱਜ ਕੇ ਖੁਸ਼ੀਆਂ ਮਨਾਈਆਂ ਗਈਆਂ ਭਗਵੰਤ ਮਾਨ ਜੀ ਦੇ ਘਰੇ। ਆਹ ਗੱਲ ਮੈਂ ਤੁਹਾਨੂੰ ਇਸੇ ਤਰ੍ਹਾਂ ਹੀ ਨਹੀਂ ਕਹਿ ਰਿਹਾ, ਕੋਈ ਰਾਜਨੀਤਿਕ ਲਾਗ ਲਪੇਟ ਜਾਂ ਕੋਈ ਐਵੇਂ ਕੋਈ ਗੱਲ ਇੰਪਲਾਂਟ ਕਰਨ ਵਾਸਤੇ ਨਹੀਂ ਕਹਿ ਰਿਹਾ। ਇਹਦੇ ਪੁਖਤਾ ਸਬੂਤ ਹੈ। ਤੁਸੀਂ ਉਹਨਾਂ ਦੇ ਸਟਾਫ 'ਚ ਜਾਂ ਕਿਤੇ ਵੀ ਪੁੱਛੋਗੇ, ਤੁਸੀਂ ਜਰਨਲਿਸਟ ਹੋ ਮੇਰੇ ਤੋਂ ਜ਼ਿਆਦਾ, you are more ਰਿਸੋਰਸਫੁਲ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਉੱਥੇ ਕਿਸ ਕਿਸਮ ਦਾ ਮਾਹੌਲ ਹੈ। ਅੱਜ ਜਿਹੜੇ ਮਗਰਮੱਛੀ ਆਂਸੂ ਬਹਾਏ ਜਾ ਰਹੇ ਹੈ, ਮੈਂ ਫੇਰ ਦੁਹਰਾ ਰਿਹਾ, ਮਗਰਮੱਛੀ ਆਂਸੂ ਬਹਾਏ ਜਾ ਰਹੇ ਹੈ ਵੀ ਸਾਡੇ ਨਾਲ ਧੱਕਾ ਹੋ ਰਿਹਾ ਹੈ। ਉਹ ਧੱਕਾ हर शख्स बना लेता है इखलाक का एक मयार, अपने लिए कुछ और, औरों के लिए कुछ और। ਸੁਸ਼ੀਲ ਰਿੰਕੂ ਜੀ ਬੈਠੇ ਹੈ, ਅੱਜ ਇਹਨਾਂ ਦੇ ਵਾਸਤੇ ਜਿਹੜੇ ਜਿਹੜੀ ਸ਼ਬਦਾਵਲੀ ਇਸਤੇਮਾਲ ਕੀਤੀ ਗਈ ਹੈ, ਸ਼ੀਤਲ ਅੰਗੁਰਾਲ ਜੀ ਬੈਠੇ, ਇਹਨਾਂ ਦੇ ਵਾਸਤੇ ਜਿਹੜੀ ਜਿਹੜੀ ਸ਼ਬਦਾਵਲੀ ਇਸਤੇਮਾਲ ਕੀਤੀ ਗਈ ਹੈ, ਮੈਂ ਉਹਨਾਂ ਨੂੰ ਪੁੱਛਣਾ ਚਾਹਨਾ, ਭਗਵੰਤ ਮਾਨ ਜੀ ਨੂੰ ਤੇ ਕੇਜਰੀਵਾਲ ਸਾਹਿਬ ਨੂੰ, ਅੱਜ ਜਿਨ੍ਹਾਂ ਨੂੰ ਤਿਤਲੀਆਂ ਕਹਿੰਦੇ ਹੈ, ਅੱਜ ਤੋਂ ਜੇ ਛੇ ਮਹੀਨੇ ਪਹਿਲਾਂ, ਅੱਠ ਮਹੀਨੇ ਪਹਿਲਾਂ ਜਲੰਧਰ ਬਾਈ ਇਲੈਕਸ਼ਨ ਦੇ ਵਿੱਚ ਉਦੋਂ ਇਹ ਕੀ ਸੀਗੇ ਸਭ? ਉਦੋਂ ਕੀ ਸੀਗੇ? ਝੂਠੇ ਵਾਅਦੇ ਕਰਕੇ ਜਿਸ ਤਰ੍ਹਾਂ ਤੁਸੀਂ ਸਾਰੇ ਪੰਜਾਬ ਨੂੰ ਬੇਵਕੂਫ ਬਣਾਇਆ। ਕੱਲ ਬੜੇ ਸਪਸ਼ਟ ਤੌਰ ਤੇ ਰਿੰਕੂ ਜੀ ਨੇ ਦਿੱਲੀ ਬੀਜੇਪੀ ਹੈੱਡਕੁਆਟਰ 'ਚ ਦੱਸਿਆ ਵੀ ਜੋ ਵਾਅਦੇ ਕੀਤੇ ਗਏ ਸੀ ਜਲੰਧਰ ਦੇ ਵਾਸਤੇ, ਉਹਨਾਂ ਨੂੰ ਕਿਸ ਤਰ੍ਹਾਂ ਇੱਕ ਇੱਕ ਕਰਕੇ ਉਹਨਾਂ ਨੇ ਉਸ ਗੱਲ ਤੇ ਉੱਤੇ ਕੋਈ ਗੌਲੇ ਨਹੀਂ। ਉਹਨਾਂ ਨੇ ਕਹਿੰਦੇ ਕੂੜੇ ਦੇ ਢੇਰ ਹਟਾ ਦੂੰਗਾ ਮੈਂ, ਕਹਿੰਦੇ ਮੈਂ ਇੱਥੇ ਸੜਕਾਂ ਸਹੀ ਕਰਵਾ ਦੂੰਗਾ, ਮੈਂ ਇੱਥੇ ਡਿਵੈਲਪਮੈਂਟ ਦੀ ਦਰਿਆ ਬਹਾ ਦੂੰਗਾ। ਤੇ ਜਦੋਂ ਗੱਲ ਆਈ ਵੀ ਇਹਨਾਂ ਕੰਮ ਕਰਨ ਵਾਸਤੇ ਕੋਈ ਪੈਸੇ ਦਿਓ, ਮੈਨੂੰ ਲੱਗਦਾ ਵੀ ਦਵਾਨੀ ਨਹੀਂ ਦਿੱਤੀ ਸੁਸ਼ੀਲ ਰਿੰਕੂ ਜੀ ਨੂੰ ਉੱਥੇ ਡਿਵੈਲਪਮੈਂਟ ਦੇ ਕੰਮਾਂ ਵਾਸਤੇ। ਤੇ ਜਿਹੜੇ ਕੰਮਾਂ ਨੂੰ ਲੈ ਕੇ ਸੁਸ਼ੀਲ ਜੀ ਚਾਹੇ ਸਿੰਧੀਆ ਜੀ ਕੋਲ ਗਏ, ਐਵੀਏਸ਼ਨ ਮਿਨਿਸਟਰ ਮੋਦੀ ਸਾਹਿਬ ਦੀ ਸਰਕਾਰ ਦੇ ਅੰਦਰ, ਚਾਹੇ ਰੇਲਵੇ ਮਿਨਿਸਟਰ ਕੋਲ ਗਏ, ਇਹਨਾਂ ਨੇ ਚਾਹੇ ਰੇਲਵੇ ਦੇ ਜਿਹੜੇ ਕੰਮ ਸੀਗੇ, ਚਾਹੇ ਆਦਮਪੁਰ ਏਅਰਪੋਰਟ ਦਾ ਕੰਮ ਸੀਗਾ, ਖਟਾਖਟ ਹੱਥੋਂ ਹੱਥ ਆਦਮਪੁਰ ਏਅਰਪੋਰਟ ਵੀ ਚਾਲੂ ਹੋਇਆ, ਇਹਨਾਂ ਦੇ ਅੰਡਰ ਬ੍ਰਿਜ, ਓਵਰ ਬ੍ਰਿਜ ਵੀ ਸੈਂਕਸ਼ਨ ਹੋਏ ਜਿਹੜੇ ਕੰਮਾਂ ਨੂੰ ਗਏ ਸੀਗੇ। ਤੇ ਇਸੇ ਤਰ੍ਹਾਂ ਜਿਹੜੇ ਵਾਅਦਿਆਂ ਨੂੰ ਲੈ ਕੇ ਸ਼ੀਤਲ ਜੀ ਤਾਂ ਵਾਪਸ ਘਰ ਵਾਪਸੀ ਹੈ, ਇਸੇ ਬੀਜੇਪੀ ਪਾਰਟੀ ਨਾਲ ਪਹਿਲਾਂ ਜੁੜੇ ਰਹੇ ਹੈ। ਇਹਨਾਂ ਨੂੰ ਆਹ ਕਹਿ ਕੇ ਲੈ ਕੇ ਗਏ ਸੀ ਵੀ ਉੱਥੇ ਜਲੰਧਰ ਦੇ ਅੰਦਰ ਅਸੀਂ ਸਾਰਾ ਜਿਹੜਾ ਜਿਹੜਾ ਇੱਕ ਮਾਹੌਲ ਹੈ ਗੁੰਡਾਗਰਦੀ ਦਾ, ਲੁੱਟ ਖੋਹ ਦਾ ਤੇ ਆ ਜਿਹੜੇ ਸੱਟੇਬਾਜ਼ ਜਿਹੜੇ ਹੈ ਉਹ ਖਤਮ ਕਰ ਦੂੰਗਾ। ਅੱਜ ਤੁਹਾਨੂੰ ਸ਼ੀਤਲ ਅੰਗੁਰਾਲ ਜੀ ਦੱਸਣਗੇ ਵੀ ਜਲੰਧਰ ਜਿਹੜਾ ਹੱਬ ਬਣ ਗਿਆ ਲੋਟਰੀ ਦਾ, ਜਿਹੜਾ ਆ ਧੰਦਾ ਚੱਲ ਰਿਹਾ ਗਰੀਬਾਂ ਨੂੰ ਲੁੱਟਣ ਦਾ, ਜਿਹੜਾ ਆਮ ਆਦਮੀ, ਜਿਹੜਾ ਛੋਟਾ ਮਜ਼ਦੂਰ ਰਾਤ ਨੂੰ ਆਪਣੇ ਦਸ ਰੁਪਈਏ ਜਾਂ ਵੀਹ ਰੁਪਈਏ, ਕਿਉਂ ਪਰ ਅੱਜ ਕੱਲ੍ਹ ਤਾਂ ਮੇਰੇ ਖਿਆਲ ਲਾਟਰੀ ਦੀ ਟਿਕਟ ਵੀ ਸ਼ੀਤਲ ਜੀ ਸੌ ਰੁਪਈਏ ਦੀ ਹੋ ਗਈ, ਉਸ ਤੋਂ ਵੀ ਘੱਟ ਨਹੀਂ ਹੁੰਦੀ। ਉਹ ਜਿਹੜਾ ਪੰਜ ਸੌ ਚਾਰ ਸੌ ਰੁਪਈਏ ਦੀ ਦਿਹਾੜੀ ਕਮਾ ਕੇ ਲਿਆਂਦਾ, ਉਹਦੇ ਵੀ ਉਹਦੇ ਉੱਤੇ ਸੌ ਰੁਪਈਏ ਦਾ ਜਿਹੜਾ ਟਾਂਕਾ ਇਸ ਭਗਵੰਤ ਮਾਨ ਜੀ ਦੀ ਸਰਕਾਰ ਜਾਂ ਅੱਜ ਤਾਈਂ ਤਾਂ ਕੇਜਰੀਵਾਲ ਸਾਹਿਬ ਦੀ ਸਰਕਾਰ ਸੀ, ਪਿਛਲੇ ਇੱਕ ਹਫ਼ਤੇ ਤੋਂ ਇਹਨਾਂ ਦੀ ਸਰਕਾਰ ਬਣੀ ਹੈ ਤੇ ਉੱਥੇ ਦੀ ਐਡਮਿਨਿਸਟ੍ਰੇਸ਼ਨ ਕਹਿ ਰਹੀ ਹੈ ਸ਼ੀਤਲ ਜੀ ਇਸ ਮਸਲੇ ਤੇ ਸਾਡੇ ਨਾਲ ਗੱਲ ਨਾ ਕਰਿਓ, ਇਹ ਤਾਂ ਹੁਕਮ ਉੱਤੋਂ ਆਏ ਹੈ। ਹੁਣ ਉੱਤੇ ਜਿਹੜਾ ਹੈ, ਉੱਤੇ ਵਾਲੀ ਪਹਿਲਾਂ ਤਾਂ ਤਾਰ ਦਿੱਲੀ ਤਾਈਂ ਜੁੜਦੀ ਸੀ, ਹੁਣ ਉਹ ਦਿੱਲੀ ਤਾਈਂ ਜਾਣ ਵਾਲੀ ਤਾਰ ਤਾਂ ਈਡੀ ਮਹਿਕਮੇ ਨੇ ਕੱਟਤੀ, ਹੁਣ ਸਿਰਫ ਇੱਥੇ ਦੋ ਸੈਕਟਰ ਦੀ ਕੋਠੀ 'ਚ ਆ ਕੇ ਖਤਮ ਹੁੰਦੀ ਹੈ। ਉਹਦੇ ਵਾਸਤੇ ਤੇ ਕੱਲ੍ਹ ਜਿਹੜੇ ਇਲਜ਼ਾਮ ਲੱਗ ਰਹੇ ਸੀ ਦੋ ਸਾਡੇ ਐਮਐਲਏ ਸਾਹਿਬਾਨ, ਮੈਂ ਸਮਝਦਾ ਪਤਾ ਨਹੀਂ ਸਾਡੇ ਵਾਲੇ ਇਲਾਕੇ ਤੇ ਮਾਲਵੇ 'ਚ ਵੈਸੇ ਵੀ ਟੇਲਾਂ ਤੇ ਬੈਠੇ ਆ, ਪਰ ਜਦੋਂ ਮਾੜਾ ਕੰਮ ਹੁੰਦਾ ਅਸੀਂ ਫਰੰਟ ਤੇ ਹੁੰਦੇ ਆ। दो एमएलए साहबान दोनों सब फिरोजपुर कॉन्स्टिट्यूएंसी, एमपी कॉन्स्टिट्यूएंसी से बिलोंग करते हैं, एक बल्लुआना से हैं श्रीमान जी, एक जलालाबाद से श्रीमान जी हैं। उन्होंने कल फिर, I am amazed at their audacity, ਐਡੀ ਮੋਟੀ ਚਮੜੀ ਹੋ ਗਈ, ਟੈਫਲੌਨ ਦੀ ਚਮੜੀ ਹੋ ਗਈ ਉਹਨਾਂ ਲੋਕਾਂ ਦੀ, ਉਹ ਅੱਜ ਮੋਰੈਲਿਟੀ ਦਾ ਪਾਠ ਪੜ੍ਹਾ ਰਹੇ ਸਭ। ਕੱਲ੍ਹ ਕਹਿ ਰਹੇ ਸਾਨੂੰ ਪੱਚੀ ਪੱਚੀ ਕਰੋੜ ਦੀ ਆਫਰ ਆਈ। ਜਿਨ੍ਹਾਂ ਲੋਕਾਂ ਦੀ ਸੋਚ ਪੱਚੀ ਹਜ਼ਾਰ ਤੋਂ ਹੈ ਨਹੀਂ ਜ਼ਿਆਦਾ, ਜਿਨ੍ਹਾਂ ਲੋਕਾਂ ਦੇ ਉੱਤੇ ਪੰਜ ਪੰਜ ਹਜ਼ਾਰ ਰੁਪਏ ਦੇ, ਕਿਉਂਕਿ ਜਿਹੜੇ ਸਾਥੀ ਕੱਲ੍ਹ ਬੋਲ ਰਹੇ ਸੀਗੇ ਉਹ ਸਾਡੇ ਪੁਰਾਣੇ ਪਾਰਟੀ ਨਾਲ ਜੁੜੇ ਲੋਕ ਰਹੇ ਸਾਹਿਬ, ਸਾਡੇ ਉਸ ਸਮੇਂ ਦੇ ਯੂਥ ਕਾਂਗਰਸ ਦੇ ਉਸ ਇਲਾਕੇ ਦੇ ਪ੍ਰਧਾਨ ਸੀ। ਤੇ ਬਾਜਵਾ ਸਾਹਿਬ ਹੱਸੋ ਨਾ, ਆ ਮੈਂ ਫੈਕਟ ਦੱਸ ਰਿਹਾ ਤੁਹਾਨੂੰ, ਉਹਨਾਂ ਤੇ ਚਾਰ ਸੌ ਵੀਹ ਦਾ ਪੰਜ ਪੰਜ ਹਜ਼ਾਰ ਰੁਪਏ ਦਾ ਮੁਕੱਦਮਾ ਦਰਜ ਹੈ ਸਾਹਿਬ। ਉਹਨਾਂ ਦਾ ਆਪਸੀ ਪਰਿਵਾਰਕ ਝਗੜਾ ਸੀਗਾ, ਉਸ ਤੇ ਮੈਂ ਉਸ ਗੱਲ ਤੇ ਮੈਂ ਨਹੀਂ ਕਰਨਾ ਚਾਹੁੰਦਾ। ਉਹ ਕਹਿੰਦੇ ਸੀ ਇਹ ਮੇਰੇ ਪਿਤਾ ਹੀ ਹੈ ਨਹੀਂ, ਉਹਨਾਂ ਗੱਲਾਂ ਦਾ ਉਹਨਾਂ ਦਾ ਪਰਿਵਾਰਕ ਆਪਣਾ ਉਹਨਾਂ ਦਾ ਇੱਕ ਮੋਰਲ ਕਿਰਦਾਰ ਹੈ, ਮੈਂ ਉਹਦੇ ਤੇ ਨਹੀਂ, ਮੈਂ ਤਾਂ ਲੋਕਾਂ ਦੀ ਉਸ ਭਾਵਨਾ ਤੇ ਜਿਹੜੇ ਪੰਜ ਹਜ਼ਾਰ ਰੁਪਏ ਵਾਸਤੇ ਡੁੱਲਦੇ ਫਿਰਦੇ ਸੀ ਉਹਨਾਂ ਨੂੰ ਪੱਚੀ ਕਰੋੜ ਰੁਪਈਆ ਕੌਣ ਦੇਊਗਾ? ਰੂਪਾਨੀ ਜੀ, हम भी दूसरी तरफ रहे हैं आज से डेढ़ दो साल पहले, बहुत किस्म के इल्ज़ाम लगे होंगे बीजेपी। आज भी अपोजिशन पार्टी इल्ज़ाम लगा रही है, ये तो लगा ही रहे हैं पच्चीस पच्चीस हजार करोड़, पच्चीस करोड़ की बात कर रहे हैं, पर आज तक बीजेपी के ऊपर मंदबुद्धि का कभी इल्ज़ाम नहीं लगा साहब। आप बताइए, जो माल बाजार में पाँच हजार रुपये में मिलता हो या पच्चीस हजार में मिलता हो, उसके पच्चीस करोड़ कौन देगा साहब? ये लोग अपने आप को कुछ ज़्यादा आंक रहे हैं। ये वो आम लोग हैं जिन्होंने अपनी कीमत पच्चीस करोड़ रुपए आंक रखी है। इनकी कीमत पंजाब के लोगों में बिल्कुल स्पष्ट हो चुकी है। ਲੋਕ ਆਉਣ ਵਾਲੇ ਸਮੇਂ 'ਚ ਇਹ ਬੁਖਲਾ ਕੇ, ਕੱਲ ਜਿਹੜੇ ਕਹਿ ਰਹੇ ਸੀ ਵੀ ਧੱਕਾ ਹੋ ਰਿਹਾ ਹੈ, ਇਹਨਾਂ ਨੇ ਜੁਆਇਨ ਕੀਤਾ ਕੱਲ ਸ਼ੀਤਲ ਅੰਗੁਰਾਲ ਜੀ ਦੇ ਘਰੇ ਜਾ ਕੇ, ਰਿੰਕੂ ਜੀ ਦੇ ਘਰੇ ਜਾ ਕੇ, ਤੁਹਾਡੇ ਵੀ ਘਰੇ ਆ ਕੇ ਗੜਬੜ ਕੀਤੀ ਹੈ। ਸ਼ੀਤਲ ਜੀ ਦੇ ਜਾ ਕੇ ਉੱਥੇ ਬੂਹੇ ਭੰਨੇ ਹੈ, ਗੁੰਡਾਗਰਦੀ ਕੀ ਹੈ। मैं पंजाब सरकार को और पंजाब की एडमिनिस्ट्रेशन को इस बात से आगाह करना चाहता हूं कि इस किस्म की गुंडागर्दी के ऊपर नकेल डालें साहब। इसको बीजेपी कभी इजाज़त नहीं देगी। It is a state subject, I do appreciate it, परंतु आज कोड ऑफ कंडक्ट लगा हुआ है और हम बीजेपी पंजाब जाके बिल्कुल हमारे इलेक्शन कमीशन में इस बात की कंप्लेंट दर्ज करवाएंगे कि इसकी जांच हो। पंजाब सरकार के मंत्रियों की देख रेख में, उनकी अगुवाई में जिस किस्म की खुली गुंडागर्दी वहां पे कल जलंधर में हुई है, इसकी तहकीकात करके इनको सज़ा मिलनी चाहिए। और साथ में हम तवक्को करते हैं पंजाब इलेक्शन कमीशन से that they will ensure, पूरा इसको पुख्ता करेंगे कि जहां अभी तो शराब, पंजाब के अंदर शराब घोटाले की जांच बाकी पड़ी है, अभी तो सिर्फ अमरूदों का ही घोटाला खुला है, शराब का घोटाला तो खुलेगा। उसके साथ साथ ये गुंडागर्दी का जो घोटाला खुला, उसका नाच किया जा रहा है, उसके ऊपर पूरी तरह पाबंद करें। कोड ऑफ कंडक्ट लगने के बाद किसी किस्म की डिमॉन्स्ट्रेशन, किसी किस्म का एकत्रता, चाहे वो पॉलिटिकल रंग के साथ पॉलिटिकल पार्टी करे, उसके लिए परमिशन लेनी ज़रूरी होती है। वो पता करें, ये बिना परमिशन के, बिना इनकी नॉलेज में लेके आके किस तरह से काम हो रहे हैं। और इसकी हम ऊपर भी जाके इलेक्शन कमीशन दिल्ली के जाके भी हम इसका पूरा कार्रवाई करेंगे। और आज एक बार फिर से जहां हमारे प्रनीत कौर जी, सुशील रिंकू जी, शीतल अंगुराल जी का स्वागत करता हूं, वहीं पे ही आज एक बड़ी तादाद में चाहे जीरकपुर से, चाहे डेराबस्सी से, चाहे पठानकोट से और चाहे दूर दराज इलाकों से, पटियाला से चल के लोग एक बड़ी तादाद में बीजेपी परिवार में शामिल हुए हैं। मैं उनका तहे दिल से स्वागत करता हूँ। उनको ਉਹਨਾਂ ਸਾਰਿਆਂ ਨੂੰ ਮੈਂ ਜੀ ਆਇਆਂ ਆਖਦਾ ਤੇ ਮੈਂ ਸਮਝਦਾ ਰਲ ਮਿਲ ਕੇ ਆਉਣ ਵਾਲੇ ਦਿਨਾਂ ਦੇ ਅੰਦਰ ਪੰਜਾਬ ਦੇ ਅੰਦਰ ਪੰਜਾਬ ਦੇ ਮੁੱਦੇ ਉਠਾ ਕੇ ਪੰਜਾਬ ਦੇ ਮੁੱਦੇ ਹੱਲ ਕਰਵਾਉਣ ਦਾ ਅਸੀਂ ਸਾਰੇ ਰਲ ਮਿਲ ਕੇ ਯਤਨ ਕਰਾਂਗੇ। ਜੈ ਹਿੰਦ ਸਰ।
ਜਾਖੜ ਸਾਹਿਬ, ਜਾਖੜ ਸਾਹਿਬ, ਜਾਖੜ ਸਾਹਿਬ, ਤੁਸੀਂ ਅੱਜ ਜਾਖੜ ਸਾਹਿਬ ਜੁਆਇਨਿੰਗ ਕਰਾਈਆਂ, ਮਨੀਸ਼ ਤਿਵਾੜੀ ਦੀ ਬੜੀ ਚਰਚਾ ਹੋ ਰਹੀ ਹੈ ਕਿ ਮਨੀਸ਼ ਤਿਵਾੜੀ ਜੁਆਇਨ ਕਰ ਰਹੇ, ਕਿ ਵਾਕਈ ਕਰ ਰਹੇ ਆ ਕਿ
ਤੁਸੀਂ ਕਾਹਲੇ ਨਾ ਪਿਆ ਕਰੋ, ਤੁਸੀਂ ਫਿਰ ਜੋਤਸ਼ੀ ਵਾਲਾ ਕੰਮ ਕਰਨ ਲੱਗ ਜਾਓਗੇ। ਤੁਹਾਡਾ ਕੰਮ ਹੈ ਜੋ ਕੰਮ ਹੋ ਜੇ ਉਹਨੂੰ ਰਿਪੋਰਟ ਕਰਨਾ, ਬਾਕੀ ਆਂਕਲਨ ਤੁਸੀਂ ਕਰ ਸਕਦੇ ਹੋ, ਤੁਹਾਡੀ ਕਲਮ ਹੈ, ਕੁਝ ਵੀ ਲਿਖੋ, ਕੁਝ ਵੀ ਬੋਲੋ, ਪਰ nothing is done till it is done. ਅੱਜ ਦੇ ਜਿਹੜੇ ਹਾਲਾਤ ਹੈ, ਅੱਜ ਕੱਲ੍ਹ ਇੱਕ ਕਿਸੇ ਵਿਅਕਤੀ ਵਿਸ਼ੇਸ਼ ਦਾ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਅੱਜ ਕੋਈ ਵੀ ਪੋਲੀਟੀਕਲ ਬੰਦਾ ਹੈ ਉਹ ਦੇਖੂਗਾ ਵੀ ਕਿਹੜੇ ਪਾਸੇ। ਚਲੋ ਕੁਛ ਲੋਕਾਂ ਦੇ, ਕਿਉਂਕਿ ਰਾਜਨੀਤੀ ਦੇ ਅੰਦਰ ਹਰੇਕ ਕਿਸਮ ਦਾ ਬੰਦਾ ਹੁੰਦਾ, ਕਈਆਂ ਦੇ ਆਪਣੇ ਨਿੱਜੀ ਮਫਾਦ ਹੁੰਦੇ ਹੈ, ਕਈ ਅਗਰ ਕੋਈ ਜੈਨੂਇਨਲੀ ਦੇਸ਼ ਦੀ ਤਰੱਕੀ ਜਾਂ ਪੰਜਾਬ ਦੀ ਤਰੱਕੀ 'ਚ ਇੰਟਰਸਟਿਡ ਹੈ, ਉਹ ਆਪਣੇ ਫੈਸਲੇ ਹਾਲਾਤ ਦੇਖ ਕੇ ਕਹਿਣਗੇ। ਪਰ ਹਾਲਾਤ ਜਿਹੜੇ ਅੱਜ ਦੇਖ ਰਹੇ ਆ ਲੋਕ, ਹਿੰਦੁਸਤਾਨ ਦਾ ਜਿਹੜਾ ਇੱਕ ਮੁਹਾੜ ਬਣਿਆ ਉਹ ਅੱਜ ਬੀਜੇਪੀ ਕੰਨੀ ਬਣਿਆ। ਤਾਂ ਹੋ ਸਕਦਾ ਪਤਾ ਨਹੀਂ ਕੌਣ ਕੌਣ ਆਵੇ, ਤੁਸੀਂ ਤਾਂ ਇੱਕ ਬੰਦੇ ਦਾ ਨਾਮ ਲੈ ਰਹੇ ਹੋ, ਹੋ ਸਕਦਾ ਤੁਹਾਡੀ ਕਾਲਮ ਹੀ ਤੁਹਾਨੂੰ ਲਾਣਾ ਪਵੇ ਪੂਰਾ।
सर, बीजेपी का एक स्लोगन होता था कांग्रेस मुक्त भारत, बट यहाँ पे तो ऐसा लग रहा है कांग्रेस युक्त बीजेपी।
सब आप आप बीजेपी को क्यों ब्लेम कर रहे हो सर?
Lot of people are joining.
आप बीजेपी इनको ब्लेम ना करो। अगर कांग्रेस पार्टी अपने नेताओं को, अपने वर्करों को बकरियों की संख्या देती है, खुद उनके प्रधान जी ने बयान दिया भी शेर शेर तो चले गए, मैं तो बकरियों से काम चला लूंगा। तो सब चाहे हमारे आज के दिन उनके हमारे विरोधाभास हैं, पंजाब के जो कांग्रेस के लीडर हैं दूसरी तरफ बैठे हैं, पर उनको बकरियां कहने का तो उनके लीडर का कोई हक नहीं। उनका अगर प्रधान उनको लीडर बकरियां कह रहा है तो साहब वो शेर की तरह गरज के भी दिखाएंगे।
आप आप सूत्रों के हवाले से खबर आई है कि शीतल जी ने दबाव बनाया था कि उनके ऊपर जो गैम्बलिंग का केसेस हैं, बाकी केसेस हैं, एक मैसेज आया है उनकी तरफ से कि वो नहीं हटाए गए, इसलिए उन्होंने पार्टी छोड़ी।
देखिए, मैं समझता हूं कि ये एक एक सेकंड एक सेकंड शीतल जी, शीतल जी वो आदमी है, मैं आपसे कमल जी इस बात की ਬੇਨਤੀ ਕਰੂੰਗਾ, ਸਾਡੇ ਸਾਰੇ ਪੱਤਰਕਾਰ ਸਾਥੀਆਂ ਨੂੰ ਮੇਰੀ ਬੇਨਤੀ ਹੈ ਵੀ ਅੱਜ ਤਾਈਂ ਇਹਨਾਂ ਵਾਲੀ ਕੰਪਲੇਂਟ ਪੈਂਡਿੰਗ ਪਈ ਹੈ, ਪ੍ਰਾਇਮਰੀ ਕੰਪਲੇਂਟ। ਦੇਖੋ ਸਾਹਿਬ, ਦਾ ਓਰੀਜਨਲ ਸਿਨ, ਜਿੱਥੇ ਆਪਰੇਸ਼ਨ ਲੋਟਸ ਨਾਮ ਬਦਲ ਇਹਨਾਂ ਨੇ ਬੀਜੇਪੀ ਨੂੰ ਬਦਨਾਮ ਕਰਨ ਦਾ ਕੀਤਾ ਸੀ, ਉਹਦੇ ਸਿਗਨੇਟਰੀ ਆ ਸੀਗੇ ਜੀ, ਹੀ is the main ਜਿਨ੍ਹਾਂ ਨੇ ਕੰਪਲੇਂਟ ਦਿੱਤੀ ਸੀਗੀ। ਇਹ ਤੁਹਾਨੂੰ ਅੱਜ ਇਹਨਾਂ ਦੀ ਪ੍ਰੈਸ ਕਾਨਫਰੰਸ ਕਰਕੇ ਮੈਂ ਕਹੂੰਗਾ, ਅੱਜ ਤਾਂ ਚਲੋ ਖੁਸ਼ੀ ਦਾ ਮਾਹੌਲ ਹੈ, ਕਿਸੇ ਦੇ ਘਰੇ ਸ਼ਹਿਨਾਈਆਂ ਵੱਜ ਰਹੀਆਂ, ਕਿਸੇ ਦੀ ਪਾਰਟੀ ਵਧੀਆ ਵਧੀਆ ਹੈ, ਪਰ ਉਹਦੇ ਤੇ ਵੀ ਚਾਨਣਾ ਪਾਣਗੇ ਵੀ ਕਿਹੜਾ ਹਾਲਾਤਾਂ 'ਚ ਕਿਉਂ ਕੰਪਲੇਂਟ ਹੋਇਆ ਸੀ। ਬੀਜੇਪੀ ਨੇ ਤਬ ਵੀ ਕੰਪਲੇਂਟ ਦਰਜ ਕਰਾਈ ਸੀ, ਗਵਰਨਰ ਸਾਹਿਬ ਨੂੰ ਵੀ ਕਿਹਾ ਸੀਗਾ, ਇੱਥੇ ਕੰਪਲੇਂਟ ਮੁਹਾਲੀ ਵੀ ਦਿੱਤੀ ਸੀ ਵੀ ਆਹ ਜਾਂਚ ਕਰਵਾਈ ਜਾਵੇ ਇਹਨਾਂ ਐਮਐਲਏਜ਼ ਦੀ, ਇਹਨਾਂ ਲੀਡਰਸ ਦੀ, ਜਿਨ੍ਹਾਂ ਨੂੰ ਪੱਚੀ ਪੱਚੀ ਕਰੋੜ ਦੇ ਟੈਲੀਫੋਨ ਆਏ, ਪਤਾ ਲੱਗੇ ਕਿਹਨੇ ਲੈ ਲਏ, ਕਿੱਥੇ ਗਏ ਪੈਸੇ, ਉਹ ਉਹਨਾਂ ਦੀ ਜਾਂਚ ਬਾਕੀ ਪਈ ਹੈ।
ਜਾਖੜ ਸਾਹਿਬ, ਦੋ ਕੁਐਸਚਨ ਹੈ ਮੇਰੇ। ਇੱਕ ਤਾਂ ਇਹ ਹੈ, ਜਿਵੇਂ ਆਪਰੇਸ਼ਨ ਲੋਟਸ ਨਾਲ ਹੈਗਾ, ਆ ਆਪਰੇਸ਼ਨ ਲੋਟਸ ਦੀ ਗੱਲ ਕਰਦੇ ਪਏ ਆਪਾਂ, ਕਿਉਂਕਿ ਤੁਹਾਡੇ ਕੋਲ ਸਾਰਾ ਜਿਵੇਂ ਉਹਨਾਂ ਨੂੰ ਪਤਾ ਹੈਗਾ, ਕਿਉਂਕਿ ਇਹਦੀ ਵੀ ਇੱਕ ਉੱਚ ਪੱਧਰੀ ਜਾਂਚ, ਕਿਉਂਕਿ ਉਹਨਾਂ ਸਟੇਟ ਦਾ ਤਾਂ ਪਤਾ ਹੈ ਕਿ ਜਾਂਚ ਅਸੀਂ ਕਿਵੇਂ ਕਰੇਗੀ, ਲੇਕਿਨ ਤੁਹਾਡੇ ਕੋਲ ਸਾਰੀਆਂ ਏਜੰਸੀਆਂ, ਕਿਉਂਕਿ ਉਹ ਚੀਜ਼ ਇੰਨੀ ਬੜੀ ਸੰਗੀਨ ਆਰੋਪ ਲਗਾਉਂਦੇ ਨੇ।
ਹਾਂਜੀ,
ਕੱਲ੍ਹ ਪੱਚੀ ਕਰੋੜ ਦਾ ਵੀ ਕਿਹਾ, ਫਿਰ ਇੱਦਾਂ ਕੀਆ, ਫਿਰ ਕਿਉਂਕਿ ਫਿਰ ਜਾਂ ਤਾਂ ਜਾਂ ਤਾਂ ਦੁੱਧ ਤੋਂ ਪਾਣੀ ਹੋਵੇ, ਜਾਂ ਤੁਹਾਡੇ ਕੋਲ ਵੀ ਇੰਨੀਆਂ ਟੌਪ ਦੀਆਂ ਏਜੰਸੀਆਂ ਨੇ ਸਰਕਾਰ, ਤੁਸੀਂ ਵੀ ਤਾਂ ਕੋਈ ਨਾ ਕੋਈ ਅੱਗੇ ਕਹਿ ਕੇ ਜਾਂਚ ਕਰਵਾ ਸਕਦੇ ਹੋ ਵੀ ਆਹ ਚੀਜ਼ ਗਲਤ ਹੈ, ਸਹੀ ਹੈ, ਫੈਕਟਸ ਨਾਲ ਹੋ ਸਕਦਾ ਅੱਗੇ, ਕਿਉਂਕਿ ਵਾਰ-ਵਾਰ ਪੋਲੀਟੀਕਲ।
ਫੈਕਸ ਦੇ ਨਾਲ ਸਾਰਾ ਕੁਝ ਹੀ ਹੋਊਗਾ ਸਾਹਿਬ। ਮੈਂ ਤਾਂ ਜੇ ਕਹਿਣਾ ਵੀ ਪਹਿਲਾਂ ਸਵੇਰੇ ਚੀਕਾਂ ਵੱਜਣ ਲੱਗ ਜਾਣਗੀਆਂ ਵੀ ਈਡੀ ਦਾ ਦੁਰਉਪਯੋਗ ਹੋ ਰਿਹਾ ਹੈ। ਹੁਣ ਜੇ ਅਸੀਂ ਅਮਰੂਦ ਖੋਲ੍ਹਦੇ ਹਾਂ ਜਾਂ ਸ਼ਰਾਬ ਦੀ ਪੇਟੀ ਖੋਲ੍ਹਦੇ ਹਾਂ ਤੇ ਇਲਜ਼ਾਮ ਪਹਿਲਾਂ ਲੱਗਣ ਲੱਗ ਜਾਂਦੇ ਹੈ, ਤੇ ਆਹ ਜਿਹੜੇ ਲੋਟਸ ਦਾ ਆਪਰੇਸ਼ਨ ਖੋਲ੍ਹ ਕੇ ਬਹਿ ਗਏ, ਸਮਾਂ ਆਣੇ 'ਤੇ ਸਭ ਕੁਝ ਹੀ ਹੋਊਗਾ ਜੀ। ਤੁਸੀਂ ਮੇਰੇ ਤੋਂ ਜ਼ਿਆਦਾ ਸਮਝਦਾਰ ਹੋ। ਜਿਹੜੀ ਲਾਅ ਐਂਡ ਆਰਡਰ ਇੱਥੇ ਦੀ ਸਿਚੁਏਸ਼ਨ ਹੈ, ਉਹਦੇ ਵਿੱਚ ਈਡੀ ਦਾ ਕੋਈ ਰੋਲ ਨਹੀਂ ਹੈ। ਦੇਖਾਂਗੇ ਅਗਰ ਕੋਈ ਪੈਸਾ ਅੰਦਰ ਬਾਹਰ ਹੋਇਆ, ਮਨੀ ਲਾਂਡਰਿੰਗ ਦਾ ਕੇਸ ਹੋਇਆ, ਈਡੀ ਵੀ ਆ ਜੂਗੀ, ਬਟ ਏਜੰਸੀਜ਼ ਹੈਗੀਆਂ। ਤੇ ਅੱਜ ਇਲੈਕਸ਼ਨ ਕਮਿਸ਼ਨ ਬੈਠਾ ਹੈ, ਉਹਨਾਂ ਨੂੰ ਕਹਾਂਗੇ ਵੀ ਆ ਇਹਨਾਂ ਨਾਲ ਪੱਚੀ ਕਰੋੜ ਦਾ ਸਵੇਰੇ ਉਹਨਾਂ ਦੋਨਾਂ ਹਮਾਰੇ ਸਾਥੀਆਂ ਕੋ ਬੱਲੂਆਣੇ ਸੇ ਔਰ ਵਹਾਂ ਸੇ ਬੁਲਾ ਲੈ ਜਲਾਲਾਬਾਦ, ਉਹਨਾਂ ਦਾ ਸਵੇਰੇ ਪਤਾ ਲੱਗ ਜੂਗਾ ਸਾਹਿਬ, ਦੇਣ ਕੰਪਲੇਂਟ। ਮੈਂ ਤਾਂ ਕਹਿੰਦਾ ਅੱਜ ਦੇ ਦਿਨ ਤਾਂ ਈਡੀ ਵੀ ਖੁਦ ਮੁਖਤਿਆਰ ਹੈ, ਈਡੀ ਵੀ ਇਲੈਕਸ਼ਨ ਕਮਿਸ਼ਨ ਦੇ ਹੇਠ ਹੈ, ਵੀ ਪਤਾ ਲੱਗ ਜੇ ਕਿੱਥੋਂ ਟੈਲੀਫੋਨ ਆਇਆ, ਤੇ ਇਹਦੇ ਵਿੱਚ ਈਡੀ ਦਾ ਐਂਗਲ ਬਣਦਾ ਹੈ। ਆਹ ਤੁਹਾਡੇ ਕਹਿ ਰਹੇ ਹੋ, ਤੁਸੀਂ ਮੈਂਸ਼ਨ ਕੀਤਾ, ਮੇਰੇ ਦਿਮਾਗ 'ਚ ਆਇਆ ਵੀ ਉਹ ਸਾਥੀਆਂ ਨੇ ਕਿਹਾ ਵੀ ਸਾਨੂੰ ਫੋਰਨ ਤੋਂ ਕਾਲ ਆਈ ਹੈ ਸਰ, ਤੇ ਫੋਰਨ ਦੀ ਕਾਲ ਆਈ ਹੈ ਤੋ ਤਾਂ ਫਿਰ ਮੈਂ ਸਮਝਦਾ ਵੀ ਈਡੀ ਦਾ ਇਹਦੇ ਵਿੱਚ ਦਖਲ ਬਣਦਾ। ਸਵੇਰੇ ਹੋ ਸਕਦਾ ਉਹਨਾਂ ਨੂੰ ਪੁੱਛਦੇ ਆ ਵੀ ਉਹਨਾਂ ਨੂੰ ਕਿ ਹੁਣ ਤਕੜੇ ਰਹਿਣ, ਤਕੜੇ ਰਹਿਣ, ਕਿਤੇ ਸ਼ਾਮ ਤਾਈਂ ਬਦਲ ਨਾ ਜਾਣਾ। ਇਹ ਆ ਦੇਖਿਓ ਸਾਹਿਬ, ਕਿਉਂਕਿ ਜਿਹੜੇ ਤੁਸੀਂ ਕਹਿ ਰਹੇ ਹੋ ਸਾਹਿਬ, ਆਣੇ ਵਾਲੇ ਦਿਨਾਂ ਵਿੱਚ ਦੇਖੀਏ ਕਿਹੜੇ ਕਿਹੜੇ ਦੀ ਕਿਹਦੀ ਕਿਹਦੀ ਪੜਤਾਲ ਹੁੰਦੀ ਹੈ।
ਜਾਖੜ ਸਾਹਿਬ, ਤੁਸੀਂ ਹੁਣੇ ਕਿਹਾ ਕਿ ਜਿਹੜੇ ਜਾਖੜ ਸਾਹਿਬ
ਅਫਸਰਾਂ ਨੂੰ ਸਮਨਿੰਗ ਜਾਰੀ ਹੋਈ ਹੈ ਈਡੀ ਵੱਲੋਂ।
ਸਭ ਅਫਸਰਾਂ ਤਾਂ ਜਾਰੀ ਹੋ ਗਈ ਸਾਹਿਬ, ਅਫਸਰਾਂ ਤੋਂ ਤਾਂ ਦਬਾਅ 'ਚ ਇਹਨਾਂ ਨੇ ਕੰਮ ਕਰਵਾਇਆ, ਮੇਰਾ ਮੰਨਣਾ ਹੈ, ਕਿਉਂਕਿ ਅਫਸਰਾਂ ਨੂੰ ਤਾਂ ਹੱਥ ਕੋਈ ਲੱਗਣ ਦਿੱਤਾ ਨਹੀਂ। ਮਾਲ ਗਿਆ ਹੈ, ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ ਜਾਂ ਬਦਨਾਮੀ ਕੰਪਨੀ ਦੀ। ਮਾਲ ਜਿਨ੍ਹਾਂ ਕੋਲ ਗਿਆ ਉਹਨਾਂ ਦੀ ਜਾਂਚ ਚੱਲ ਰਹੀ ਹੈ, ਤੇ ਇਹਨਾਂ ਦੀ ਵੀ ਇੱਥੇ ਵੀ ਜਿਹੜੇ ਮੰਤਰੀ ਸਾਹਿਬਾਨ ਉੱਥੇ ਕੋਠੀ 'ਚ ਮੌਜੂਦ ਸੀਗੇ ਸਿਸੋਦੀਆ ਸਾਹਿਬ ਦੇ, ਮੈਨੂੰ ਲੱਗਦਾ ਚੈੱਕ ਕਰਿਓ, ਸ਼ਾਇਦ ਐਕਸਾਈਜ਼ ਮਿਨਿਸਟਰ ਸਾਹਿਬ ਦਾ ਵੀ ਨਾਂ ਆ ਗਿਆ ਹੋਵੇ, ਉਥੋਂ ਫਰਮਾਨਾ ਆ ਗਿਆ ਹੋਵੇ, ਚੈੱਕ ਕਰ ਲਿਓ, ਪੁੱਛ ਲਿਓ, ਕਿਉਂਕਿ ਕੱਲ੍ਹ ਮੈਂ ਉਹਨਾਂ ਦਾ ਦੇਖ ਰਿਹਾ ਸੀਗਾ, ਚਿਹਰੇ ਤੇ ਦਬਾਅ ਨਜ਼ਰ ਆ ਰਿਹਾ ਸੀਗਾ ਉਹਨਾਂ ਦੇ ਚਿਹਰੇ ਤੇ।
ਜਾਖੜ ਸਾਹਿਬ, ਤੁਸੀਂ ਕਿਹਾ ਕਿ ਜਿਹੜੇ ਮਾਲ ਦੀ ਕੀਮਤ ਪੱਚੀ ਕਰੋੜ ਪੱਚੀ ਹਜ਼ਾਰ ਨਹੀਂ ਹੈਗੀ, ਉਹ ਪੱਚੀ ਕਰੋੜ ਦੇ ਇਲਜ਼ਾਮ ਲਗਾ ਰਹੇ ਨੇ, ਪਰ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਦੋ ਬੰਦੇ ਬੈਠੇ ਨੇ। ਇਹਨਾਂ 'ਚ ਖਾਸੀਅਤ ਭਾਜਪਾ ਨੂੰ ਕਿਹੜੀ ਲੱਗਦੀ ਹੈ ਕਿ ਵੀ ਅੱਜ ਉਹਨਾਂ ਨੂੰ ਮੌਕਾ ਦਿੱਤਾ ਜਾਂਦਾ ਭਾਜਪਾ ਦੇ ਵਿੱਚ?
ਸਭ ਜਿਹੜਾ ਲੋਕ ਆਪਣੇ ਇਲਾਕੇ ਦੇ ਕੰਮ ਨੂੰ ਲੈ ਕੇ ਆਉਂਦੇ ਸਾਹਿਬ, ਤਿੰਨ ਸਾਲ ਪਏ ਐ ਸ਼ਖਸ ਦੇ ਤੁਸੀਂ ਕਹਿ ਰਹੇ ਹੋ ਜਿਨ੍ਹਾਂ ਤੇ ਇਲਜ਼ਾਮ ਲੱਗ ਰਹੇ, ਤਿੰਨ ਸਾਲ ਪਏ ਆ ਸਭ ਇੱਥੇ ਤਾਂ ਇੱਕ ਦਿਨ ਦੀ ਐਮਐਲਏ ਬਣਨ ਵਾਸਤੇ ਪਤਾ ਨਹੀਂ ਕੀ ਕੀ ਕਲਾ ਜੰਗ ਲੋਕ ਮਾਰ ਜਾਂਦੇ ਆ। ਤਿੰਨ ਸਾਲ ਦੀ ਆਪਦੀ ਐਮਐਲਏ ਸ਼ਿਪ ਤੋਂ ਰਿਜ਼ਾਈਨ ਕਰਕੇ ਆਏ ਸਰ।
ਦੂਜਾ ਸਵਾਲ ਇਹ ਸੀ, ਰਿੰਕੂ ਜੀ ਜਲੰਧਰ ਤੋਂ ਆਏ ਨੇ, ਬਿੱਟੂ ਜੀ ਲੁਧਿਆਣੇ ਤੋਂ ਨੇ।
सर, एक हफ्ता पहले वो ज्वाइन करने वाले थे, वो ज्वाइनिंग उस समय क्यों नहीं हुई है, ये बाद में क्यों की गई?
कौन कौन करने वाले थे?
रिंकू साहब।
ये आप लोगों की तरफ बातचीत हुई होगी, मन बनाते में समय लगता है, बड़ा बड़ा डिसीजन होता है साहब।
ਲੁਧਿਆਣਾ ਜਿਹੜੇ
ਮੈਂ तो ਪਹਿਲਾਂ ਕਿਹਾ,
ਜਾਖੜ ਸਾਹਿਬ, ਤਿੰਨ ਦਿਨ ਪਹਿਲਾਂ ਰਵਨੀਤ ਬਿੱਟੂ ਭਾਜਪਾ 'ਚ ਸ਼ਾਮਲ ਹੋਏ ਨੇ।
ਜਾਖੜ ਸਾਹਿਬ ਜਿਹੜੇ ਛੱਡ ਕੇ ਸੀਨੀਅਰ ਆਏ ਨੇ
ਉਹਨਾਂ ਨੇ ਅੱਜ ਸਟੇਟਮੈਂਟ ਦਿੱਤੀ ਹੈ, ਕਹਿੰਦੇ ਕਿ ਲੋਕ ਸਭਾ ਚੋਣਾਂ ਤੋਂ ਬਾਅਦ ਪੰਜਾਬ 'ਚ ਵੀ ਸਰਕਾਰ ਡਿੱਗੂਗੀ ਔਰ ਦਿੱਲੀ ਦੇ ਵਿੱਚ ਵੀ ਡਿੱਗੂਗੀ, ਬਹੁਤ ਸਾਰੇ ਲੀਡਰ ਸਾਡੇ ਨਾਲ ਸੰਪਰਕ ਦੇ ਵਿੱਚ ਨੇ।
ਅੱਜ ਦੇ ਹਾਲਾਤ 'ਚ ਮੈਂ ਤੁਹਾਨੂੰ ਹੁਣੇ ਕਹਿ ਕੇ ਹਟਿਆ ਵੀ ਅੱਜ ਕੌਣ ਕੀ ਕਰਦਾ ਕੱਲ੍ਹ ਦਾ ਮੈਂ ਭਵਿੱਖਬਾਣੀ ਕਰਦਾ ਨਹੀਂ। ਮੈਂ ਫੇਰ ਇਸੇ ਗੱਲ ਨੂੰ ਦੁਹਰਾਨਾ, ਮੈਂ ਇਹਨਾਂ ਕੰਮਾਂ 'ਚ ਯਕੀਨ ਨਹੀਂ ਕਰਦਾ। ਨਾ ਤਾਂ ਤੁਸੀਂ ਮੇਰੇ ਕੋਈ ਮੁੰਦਰੀ ਦੇਖੋਗੇ, ਨਾ ਮੇਰੇ ਮਲ 'ਚ ਮੈਂ ਕੋਈ ਆਹ ਪਾ ਰੱਖਿਆ, ਕੋਈ ਹੋਰ ਮੰਤਰ ਸ਼ੰਤਰ ਪੜ੍ਹਾਏ ਨਹੀਂ। ਮੈਂ ਤਾਂ ਵਾਹਿਗੁਰੂ ਰੱਬ ਦੇ ਉੱਤੇ, ਪਰਮਾਤਮਾ ਤੇ ਯਕੀਨ ਕਰਦਾ ਵੀ ਜੋ ਕੁਝ ਉਹਨੂੰ ਕੀਤਾ ਉਹ ਹੀ ਹੋਣਾ ਹੈ। ਪਰ ਜੇ ਉਹਨਾਂ ਨੂੰ ਜਿਹੜੀ ਗੱਲ ਦਾ ਅੱਜ ਇੱਕ political being part of politics, ਜੇ ਜਾ ਕੇ ਮੈਂ ਛੋਟਾ ਵੱਡਾ ਜੋ ਵੀ ਆ, ਮੇਰੀ ਅੱਜ ਮੰਨਣਾ ਹੈ ਵੀ ਲੋਕਾਂ ਨੇ ਪੋਲੀਟੀਕਲ ਬੰਦਾ ਜੋ ਵੀ ਜਿਹਦੀ ਸੋਚ ਹੈ ਜਾਂ ਪੰਜਾਬ ਦਾ ਜਾਂ ਹਿੰਦੁਸਤਾਨ ਦਾ ਵੋਟਰ ਹੈ, ਉਹਨੇ ਹਾਲਾਤ ਨੂੰ ਦੇਖ ਕੇ, ਦੇਸ਼ ਦੀ ਤਰੱਕੀ ਨੂੰ ਦੇਖ ਕੇ, ਪੰਜਾਬ ਦਾ ਭਲਾ ਕਿਹੜੇ ਪਾਸੇ ਹੈ ਉਹਦੇ ਬਾਅਦ ਦੇਖ ਕੇ ਫੈਸਲਾ ਲੈਣਗੇ। ਸਰਕਾਰਾਂ ਅੱਜ ਪਹਿਲੀ ਵਾਰ ਨਹੀਂ ਪਹਿਲੀ ਵਾਰੀ ਡਿੱਗਣਗੀਆਂ। ਤੁਸੀਂ ਦੇਖੋ ਵੀ ਚਾਹੇ ਇਲਜ਼ਾਮ ਹੋਣ ਲੱਗੇ, ਮੈਨੂੰ ਚੌਧਰੀ ਭਜਨ ਲਾਲ ਦੀ ਵੀ ਯਾਦ ਹੈ ਵੀ ਪੂਰੀ ਸਰਕਾਰ ਲੈ ਕੇ ਤੁਰ ਗਏ ਸੀ। ਕੱਲ੍ਹ ਹੋ ਸਕੇ ਇਹ ਆ ਵੀ ਤਾਂ ਹੋ ਸਕਦਾ ਸਾਹਿਬ ਵੀ ਪੂਰੀ ਸਰਕਾਰ ਹੀ ਤੁਰ ਜੇ ਕਿਤੇ ਨਾ ਕਿਤੇ ਹੁਣ, ਕਿਉਂਕਿ ਇੱਕ ਮਿੰਟ ਸਾਹਿਬ, ਕਿਉਂਕਿ ਕੇਜਰੀਵਾਲ ਸਾਹਿਬ ਰਹੇ ਨਹੀਂ ਹੁਣ, ਰਹੇ ਇਨ ਦਾ ਸੈਂਸ ਵੀ ਲਗਾਮ ਉਹਨਾਂ ਦੀ, ਸੌਰੀ ਮੈਂ ਉਹਨਾਂ ਦੇ ਲੰਬੀ ਉਮਰ ਦੀ ਕਾਮਨਾ ਕਰਦਾ, ਜੋ ਕੁਛ ਕੀਤਾ ਪੂਰਾ ਉਹਨਾਂ ਦਾ ਵੇਰਵਾ ਆਵੇ ਸਾਹਮਣੇ, ਬੀਜੇਪੀ ਆਮ ਆਦਮੀ ਪਾਰਟੀ ਦੀ ਸੋਚ ਸਾਹਮਣੇ ਆਵੇ, ਪਰ ਉਹਨਾਂ ਦੀ ਲਗਾਮ ਹਟ ਗਈ।
ਲੁਧਿਆਣਾ ਤੋਂ,
ਹੋ ਸਕਦਾ ਕੋਈ ਨਾ ਕੋਈ ਇਸ ਕਿਸਮ ਦਾ ਹੀ ਹੋ ਜੇ ਵਾਕਿਆ ਵੀ ਹਲੋ ਜੀ ਸਾਰੇ ਐਮਐਲਏ ਦਾ ਤਾਂ ਅਸਰ ਇਹ ਹੈ, ਕਿਉਂਕਿ ਸ਼ੀਤਲ ਜੀ ਨਾਲ ਬਹੁਤ ਸਾਰੇ ਸਾਥੀਆਂ ਦੀ ਗੱਲਬਾਤ ਹੈਗੀ। ਉੱਥੇ ਅੱਜ ਸੁਗਬੁਗਾਹਟ ਚੱਲ ਰਹੀ ਹੈ, ਕਿਸੇ ਨੂੰ ਡਰ ਹੈ, ਕਿਸੇ ਨੂੰ ਅੱਗੇ ਪੰਜਾਬ ਦਿਖ ਰਿਹਾ ਵੀ ਆਏ ਤਾਂ ਪੰਜਾਬ ਦੇ ਸੀਗੇ, ਇਹਦੇ ਨਾਲ ਸਾਡੇ ਨਾਲ ਤਾਂ ਸ਼ੀਤਲ ਠੀਕ ਵਗਿਆ, ਮੌਕੇ ਨਾਲ ਫੈਸਲਾ ਲੈ ਗਿਆ, ਆਪਣੇ ਇਲਾਕੇ ਦਾ ਕੰਮ ਤਾਂ ਕਰਾ ਲੂਗਾ ਕੋਈ ਨਾ ਕੋਈ, ਅਸੀਂ ਵਾਂਝੇ ਰਹਿ ਗਏ।
ਜੇ ਲੁਧਿਆਣੇ ਤੋਂ ਬਿੱਟੂ ਜੀ ਹੈ ਤੇ ਬਾਕੀ ਜਲੰਧਰ ਤੋਂ ਰਿੰਕੂ ਜੀ ਨੇ, ਕੀ ਇਹਨਾਂ ਨੂੰ ਇਹ ਜਿਹੜੀ ਲੁਧਿਆਣੇ ਤੋਂ ਬਿੱਟੂ ਦਾ ਟਿਕਟ ਹੈ ਜਾਂ ਇਹਨਾਂ ਦਾ, ਕਿਉਂਕਿ ਇਹ ਕਿਆਸ ਰਹੀਆਂ ਨਹੀਂ, ਇਹ ਮੰਨਿਆ ਜਾ ਰਿਹਾ ਕਿਉਂਕਿ ਆਏ ਨੇ ਤੇ ਇਹਨਾਂ ਨੂੰ ਟਿਕਟ ਵੀ ਜਿਹੜੀ ਪਤਾ ਸੂਬਾ
ਕੌਣ ਕੌਣ ਕੀ ਮੰਨਦਾ ਉਹਦੇ ਤੇ ਮੈਂ ਕੋਈ ਮੇਰਾ ਇਖਤਿਆਰ ਨਹੀਂ। ਮੈਂ ਤਾਂ ਇੱਕੋ ਗੱਲ ਜਿੰਨਾ ਕੁ ਮੈਨੂੰ ਪਤਾ ਹੈ ਉਹ ਹੈ ਵੀ ਪਾਰਟੀਆਂ ਦੇ ਫੈਸਲੇ, ਟਿਕਟਾਂ ਦੇ ਫੈਸਲੇ ਪਾਰਟੀ ਹਾਈ ਕਮਾਂਡ ਕਰਦੀ ਹੈ, ਇੱਥੇ ਪੰਜਾਬ 'ਚ ਬੈਠ ਕੇ ਨਹੀਂ ਹੋਣੇ। ਆਹ ਫੈਸਲੇ ਦਿੱਲੀ ਪਾਰਲੀਮੈਂਟਰੀ ਬੋਰਡ ਬੈਠ ਕੇ ਫੈਸਲੇ ਕਰੂਗੀ। ਜਿਸ ਦਿਨ ਪੰਜਾਬ ਦੀ ਮੀਟਿੰਗ ਬੈਠੂਗੀ ਉਹਦੇ ਬਾਅਦ ਕਿਹਨੇ ਇਲੈਕਸ਼ਨ ਲੜਨਾ ਹੈ, ਨਹੀਂ ਲੜਨਾ ਹੈ। ਤੁਸੀਂ ਇੰਨੀ ਗੱਲ ਸੁਣ ਲਈ, ਕੱਲ੍ਹ ਰਿੰਕੂ ਜੀ ਨੇ ਕਿਹਾ ਉੱਥੇ ਦਿੱਲੀ ਵੀ ਮੈਨੂੰ ਫਰਕ ਨਹੀਂ ਪੈਂਦਾ ਵੀ ਕੋਈ ਟਿਕਟ ਮੈਨੂੰ ਦਿੰਦੇ ਹੈ, ਕੋਈ ਜ਼ਿੰਮੇਵਾਰੀ ਮੇਰੇ ਤੇ ਲਾਉਂਦੇ ਹੈ, ਨਹੀਂ ਲਾਉਂਦੇ। ਮੈਂ ਇਹਨਾਂ ਦੇ ਝੂਠੇ ਵਾਅਦਿਆਂ ਤੋਂ ਅੱਕ ਕੇ ਪੰਜਾ ਆਪਣੇ ਜਲੰਧਰ ਪਾਰਟਿਕੂਲਰਲੀ ਵਾਸਤੇ ਇਹਨਾਂ ਨੂੰ ਉਮੀਦ ਹੈ ਵੀ ਬੀਜੇਪੀ ਦੀ ਸਰਕਾਰ ਦਿੱਲੀ ਬਣੂਗੀ ਤੇ ਜਿਹੜੇ ਪੈਂਡਿੰਗ ਮਸਲੇ ਹੈ ਜਲੰਧਰ ਦੇ ਕਰਵਾਏ ਜਾਣਗੇ। Thank you sir.
ਬਹੁਤ ਬਹੁਤ ਧੰਨਵਾਦ, thank you.